ਸਤਿ ਸ਼੍ਰੀ ਅਕਾਲ ਜੀ, ਫਸਟ ਚੋਇਸ ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੇ ਲਓ ਜੀ, ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਨਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਊਗਾ, ਉਹਦਾ ਹੀ ਸਕਰੀਨਸ਼ਾਟ ਲੈ ਲਿਓ ਫਟਾਫਟ ਤੇ ਇਸ ਨੰਬਰ ਤੇ ਭੇਜ ਦਿਓ। ਆਨਲਾਈਨ ਪੇਮੈਂਟ ਹੋਊਗੀ, ਕੈਸ਼ ਔਨ ਡਿਲੀਵਰੀ ਬਿਲਕੁਲ ਨਹੀਂ ਹੋਊਗੀ। ਅਗਰ ਸ਼ਾਪ ਤੇ ਆਉਣਾ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਜਿਹੜੇ ਆਪਾਂ ਅੱਜ ਸੂਟ ਲੈ ਕੇ ਆਏ ਆ ਨਾ, ਇਹ ਸੂਟ ਆਪਾਂ ਗਲਾਸ ਸਿਲਕ ਦੇ ਵਿੱਚ ਲੈ ਕੇ ਆਏ ਆ, ਪਰ ਇਹ ਗਲਾਸ ਸਿਲਕ ਦੇ ਸੂਟਾਂ ਦੇ ਵਿੱਚ ਮਸਲੀਨ ਦੀਆਂ ਸਲਵਾਰਾਂ ਸੈਲਫ ਪ੍ਰਿੰਟ ਦੀਆਂ ਲੱਗੀਆਂ ਹੋਈਆਂ ਨੇ। ਤੇ ਉਹ ਕਿਉਂਕਿ ਜਿਹੜੇ ਗਲਾਸ ਸਿਲਕ ਦੇ ਸੂਟ ਸਿਲਕ ਦੀਆਂ ਸਲਵਾਰਾਂ ਨਾਲ ਸੀਗੇ, ਉਹ ਅਠਾਰਾਂ ਸੌ ਪਚਾਨਵੇਂ ਦੇ ਸੀ। ਹੁਣ ਇਹ ਹੈਗੀ ਹੈ ਜਿਹੜੀ, ਇਹ ਨਾ ਬਿਨਾਂ ਲਾਈਨਿੰਗ ਤੋਂ ਵੀ ਬਣ ਜੂਗੀ ਸਲਵਾਰ, ਕਾਫੀ ਅੱਛੀ ਲੱਗਦੀ ਹੈ ਇਹ। ਆ ਲਓ, ਨੇੜੇ ਕਰਕੇ ਦਿਖਾਈ।
ਨੇੜੇ ਵਿਖਾਤੀ, ਇਹ ਰੰਗ ਰੰਗ ਹੋਰ ਆਉਂਦਾ।
ਆ ਲਓ। ਹਾਂ, ਥੋੜੀ ਜਿਹੀ ਸ਼ਾਈਨ ਹੈਗੀ ਹੈ, ਮੋਡਾਲ ਮਸਲੀਨ ਹੈ ਜੀ, ਸ਼ਾਈਨ ਕਰਦੀ ਹੈ।
ਹੋਰ ਹੀ ਰੰਗ ਜਿਹਾ ਆਉਂਦਾ।
ਇਹਦੇ ਵਿੱਚ ਰੰਗ ਨਹੀਂ ਸਹੀ ਆ ਰਿਹਾ ਤੇ ਥੋੜਾ ਬਲੂ ਜਿਹਾ ਕਲਰ ਹੈਗਾ।
ਹਾਂ।
ਠੀਕ ਹੈ, ਕਾਫੀ ਵਧੀਆ ਲੱਗਦਾ ਸੂਟ। ਆ ਲਓ ਜੀ, ਸੈਲਫ ਪ੍ਰਿੰਟ ਦੇ ਵਿੱਚ ਸਲਵਾਰ ਮਿਲੂਗੀ ਤੇ ਇਹ ਹੈਗੀ ਹੈ ਜੀ ਇਹਦੇ ਨਾਲ ਗਲਾਸ ਸਿਲਕ ਦੀ ਸ਼ਰਟ। ਆ ਲਓ, ਕਾਫੀ ਵਧੀਆ ਲੱਗਦਾ ਸੂਟ ਇਹ। ਇਹ ਸੂਟ ਤੁਹਾਨੂੰ ਮਿਲ ਜੂਗਾ ਸਾਢੇ ਸੋਲਾਂ ਸੌ ਚ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਇਹ ਸੂਟ ਤੁਹਾਨੂੰ ਮਿਲ ਜੂਗਾ ਸਾਢੇ ਸੋਲਾਂ ਸੌ ਚ, ਕਿਉਂਕਿ ਇਹਦੇ ਨਾਲ ਮੋਡਾਲ ਮਸਲੀਨ ਦੀ ਸਲਵਾਰ ਲੱਗੀ ਹੋਈ ਹੈ। ਸਿਲਕ ਦੀ ਸਲਵਾਰ ਜੇ ਲਓਗੇ ਤੁਸੀਂ ਅਠਾਰਾਂ ਸੌ ਪਚਾਨਵੇਂ ਦੀ। ਇਹਦੇ ਵਿੱਚ ਹੀ ਤੁਹਾਨੂੰ ਮੈਂ ਹੋਰ ਕਲਰ ਦਿਖਾਉਣੀ ਹੈ ਇੱਕ ਪ੍ਰਿੰਟ ਦੇ ਵਿੱਚ। ਲਓ ਜੀ, ਇਹ ਬਲੈਕ ਕਲਰ ਦੇ ਵਿੱਚ ਆ ਗਿਆ, ਉਸੇ ਤਰ੍ਹਾਂ ਹੀ ਸਲਵਾਰ ਮਿਲੂਗੀ ਤੁਹਾਨੂੰ। ਲਓ, ਥੋੜਾ ਥੋੜਾ ਹਲਕਾ ਹਲਕਾ ਜਿਹਾ ਸੈਲਫ ਹੈ ਇਹਦੇ ਵਿੱਚ, ਜ਼ਿਆਦਾ ਨਹੀਂ ਹੈਗਾ ਬਲੈਕ ਦੇ ਵਿੱਚ। ਤੇ ਇਹ ਹੈਗਾ ਇਹਦੇ ਨਾਲ ਸ਼ਰਟ, ਗਲਾਸ ਸਿਲਕ ਦੇ ਵਿੱਚ ਸ਼ਰਟ ਮਿਲੂਗਾ। ਇਹ ਬਲੈਕ ਕਲਰ ਦੇ ਵਿੱਚ ਹੈ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ। ਲਓ, ਕਾਫੀ ਅੱਛਾ ਪ੍ਰਿੰਟ ਹੈਗਾ। ਠੀਕ ਹੈ, ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਗਲਾਸ ਸਿਲਕ ਹੈ ਜਿਹੜੀ, ਉਹ ਬਹੁਤ ਜ਼ਿਆਦਾ ਚੱਲੀ ਹੋਈ ਹੈ। ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਇਹ ਆਪਣੇ ਕੋਲੇ ਸਾਰੇ ਦੋ ਦੋ ਸੂਟ ਨੇ, ਕਿ ਕਈ ਵਾਰੀ ਕਿਸੇ ਨੂੰ ਇੱਕ ਕਲਰ ਦੇ ਵਿੱਚ ਦੋ ਸੂਟ ਚਾਹੀਦੇ ਹੁੰਦੇ ਨੇ ਤਾਂ ਤੁਸੀਂ ਲੈ ਸਕਦੇ ਹੋ। ਲਓ ਜੀ, ਇੱਕ ਇਹ ਵਾਲਾ ਕਲਰ ਹੈ, ਇਹ ਕਾਫੀ ਸ਼ੇਡ ਹੈ।
ਹੂੰ।
ਇਹ ਹੈਗੀ ਸਲਵਾਰ ਮੋਡਾਲ ਮਸਲੀਨ ਦੇ ਵਿੱਚ ਤੇ ਇਹ ਹੈਗਾ ਇਹਦਾ ਸ਼ਰਟ। ਨਾਲ ਮੈਂ ਥੋੜਾ ਖੋਲ ਕੇ ਦਿਖਾ ਦਿੰਨੀ ਆ, ਫੇਰ ਥੋੜਾ ਜਿਹਾ ਕਲੀਅਰ ਹੋ ਜਾਂਦਾ ਹੁੰਦਾ ਡਿਜ਼ਾਈਨ। ਇਹ ਆ ਲਓ ਜੀ, ਇਹ ਵਾਲੀ ਪ੍ਰਿੰਟਿੰਗ ਹੈਗੀ ਆ ਸ਼ਰਟ ਦੀ। ਬਹੁਤ ਸੋਹਣੇ ਸੂਟ ਲੱਗਦੇ ਨੇ। ਕਈ ਵਾਰੀ ਆਪਣੇ ਤੋਂ ਜ਼ਿਆਦਾ ਮਹਿੰਗੇ ਨਹੀਂ ਲਈਦੇ ਤੇ ਫਿਰ ਆਪਾਂ ਇਦਾਂ ਦੇ ਸੂਟ ਵੀ ਬਾਏ ਕਰ ਸਕਦੇ ਹਾਂ, ਬਹੁਤ ਹੀ ਪਿਆਰੇ ਲੱਗਦੇ ਨੇ। ਤੇ ਪ੍ਰਾਈਸ ਹੈਗੀ ਹੈ ਇਹਦੀ ਸਾਢੇ ਸੋਲਾਂ ਸੌ।
ਲਓ ਜੀ, ਅਗਲਾ ਦੇਖੋ, ਥੋੜਾ ਜਿਹਾ ਪ੍ਰਿੰਟ ਚੇਂਜ ਹੋ ਗਿਆ ਔਰ ਕਲਰ ਚੇਂਜ ਹੋ ਗਿਆ। ਲਓ ਜੀ, ਇਹ ਵੀ ਉਦਾਂ ਹੀ ਮਿਲੂਗਾ ਤੁਹਾਨੂੰ, ਗਲਾਸ ਸਿਲਕ ਦੇ ਵਿੱਚ ਸ਼ਰਟ ਮਿਲੂਗਾ। ਹਾਂ ਲਓ, ਇਹ ਸ਼ਰਟ ਹੈਗਾ ਗਲਾਸ ਸਿਲਕ ਦੇ ਵਿੱਚ, ਉਲਟਾ ਦਿਖ ਰਿਹਾ ਪ੍ਰਿੰਟ ਮੈਨੂੰ ਲੱਗਦਾ। ਇਹ ਆਹ ਵਾਲਾ ਪ੍ਰਿੰਟ ਹੈ। ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਜੀ, ਬਹੁਤ ਹੀ ਪਿਆਰਾ। ਗਲਾਸ ਸਿਲਕ ਦੇ ਵਿੱਚ ਹੀ ਇਹ ਸ਼ਰਟ ਹੈਗਾ ਤੇ ਇਹ ਮਿਲੂਗੀ ਇਹਦੇ ਨਾਲ ਸਲਵਾਰ ਸੈਲਫ ਪ੍ਰਿੰਟ ਦੀ ਮੋਡਾਲ ਮਸਲੀਨ ਦੀ, ਠੀਕ ਹੈ। ਤੇ ਪ੍ਰਾਈਸ ਰਹੂਗੀ ਸਾਢੇ,
ਕੋਲੇ ਆ ਕੇ ਰੰਗ ਹੋਰ ਹੀ ਬਣ ਜਾਂਦਾ।
ਹਾਂ, ਕੋਲੇ ਆ ਕੇ ਰੰਗ ਬਦਲ ਜਾਂਦਾ ਇਹਦਾ ਥੋੜਾ ਜਿਹਾ, ਦੂਰੋਂ ਰੰਗ ਸਹੀ ਆਉਂਦਾ।
ਹਾਂ, ਜਿਵੇਂ ਕਮੀਜ਼ ਦਾ ਰੰਗ ਹੈ ਤੇ ਉਵੇਂ ਹੀ ਆ ਸਲਵਾਰ ਦਾ।
ਹਾਂ, ਬਸ ਐਂ ਹੈ ਕਿ ਇਹਦੇ ਵਿੱਚ ਸ਼ਾਈਨ ਜ਼ਿਆਦੇ ਹੈ ਤੇ ਇਹਦੇ ਵਿੱਚ ਥੋੜੀ ਹਲਕੀ ਹੈ, ਹਲਕੀ ਫੁਲਕੀ ਹੈ।
ਹਾਂ।
ਸਾਢੇ ਸੋਲਾਂ ਸੌ ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਇਹ ਵੀ ਦੋ ਦੋ ਸੂਟ ਨੇ ਜੀ ਆਪਣੇ ਕੋਲ। ਆ ਲਓ ਜੀ, ਅਗਲਾ ਕਲਰ ਇਹਦੇ ਵਿੱਚ ਇਹ ਵਾਲਾ, ਇਹ ਵੀ ਬਹੁਤ ਪਿਆਰਾ ਲੱਗਦਾ ਹੈ। ਲਓ, ਠੀਕ ਹੈ, ਤੇ ਇਹ ਹੈਗੀ ਸਲਵਾਰ। ਸਾਢੇ ਸੋਲਾਂ ਸੌ ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਕਲਰ ਬਹੁਤ ਜ਼ਿਆਦਾ ਸੋਹਣਾ। ਇਹ ਵੀ ਆਪਣੇ ਕੋਲੇ ਦੋ ਸੂਟ ਨੇ। ਅਗਲਾ ਦੇਖੋ, ਇਹ ਵਾਲਾ ਕਲਰ, ਕਲਰ ਸਾਰੇ ਬਹੁਤ ਸੋਹਣੇ ਨੇ ਜੀ, ਕੋਈ ਕਿਸੇ ਤੋਂ ਘੱਟ ਨਹੀਂ ਹੈ। ਆ ਲਓ, ਲਓ ਜੀ, ਇੰਨਾ ਸੋਹਣਾ ਲੱਗਦਾ ਹੈ ਕਲਰ ਐਂਡ ਪ੍ਰਿੰਟ ਤੇ ਸ਼ਾਈਨ ਤਾਂ ਹੈ ਹੀ ਹੈ। ਔਰ ਅੱਜ ਕੱਲ੍ਹ ਗਲਾਸ ਔਰਗੈਂਜ਼ਾ ਦਾ ਟ੍ਰੈਂਡ ਬਹੁਤ ਜ਼ਿਆਦਾ ਚੱਲਿਆ ਹੋਇਆ। ਤੇ ਆਹ ਹੈਗੀ ਇਹਦੀ ਸਲਵਾਰ, ਇਹਦੇ 'ਚ ਸੈਲਫ ਪ੍ਰਿੰਟ ਹੈਗਾ, ਬਿਨਾਂ ਲਾਈਨਿੰਗ ਤੋਂ ਬਣ ਜੂਗੀ ਜੀ ਸਲਵਾਰ ਤਾਂ, ਉਹ ਤੁਹਾਡੀ ਮਰਜ਼ੀ ਹੈ ਜੇ ਤੁਸੀਂ ਲਾਉਣੀ ਆ ਤਾਂ, ਪਰ ਸ਼ਰਟ ਤੇ ਲਾਈਨਿੰਗ ਲੱਗੂਗੀ।
ਹੂੰ। ਹੂੰ।
ਲਓ ਜੀ, ਸਾਢੇ ਸੋਲਾਂ ਸੌ 'ਚ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਸਾਟਨ ਔਰਗੈਂਜ਼ਾ ਦੇ ਸੂਟ। ਆ ਲਓ, ਸਾਟਨ ਔਰਗੈਂਜ਼ਾ ਬੜਾ ਪਿਆਰਾ ਸੂਟ ਆ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਸ ਤਰ੍ਹਾਂ ਬਣੂਗਾ ਇਹ, ਕਲਰ ਵੀ ਬਹੁਤ ਸੋਹਣਾ ਹੈ ਔਰ ਸਟੱਫ ਤਾਂ ਸੋਹਣਾ ਹੈ ਹੀ ਹੈ। ਆ ਲਓ, ਇੰਨਾ ਸੌਫਟ ਸੌਫਟ, ਇੰਨਾ ਵਧੀਆ ਲੱਗਦਾ, ਬਹੁਤ ਹੀ ਪਿਆਰਾ ਲੱਗਦਾ। ਤੇ ਪ੍ਰਿੰਟ ਦੇਖ ਲਓ ਔਰ ਕਲਰ ਦੇਖ ਲਓ, ਬਹੁਤ ਸੋਬਰ ਔਰ ਬਿਊਟੀਫੁਲ ਕਲਰ ਨੇ, ਪ੍ਰਿੰਟ ਵੀ ਬਹੁਤ ਸੋਹਣੇ ਨੇ।
ਹੂੰ।
ਆਲ ਓਵਰ ਦੇ ਵਿੱਚ ਸੂਟ ਮਿਲੂਗਾ। ਅਗਰ ਤੁਸੀਂ ਇਹਦੇ ਨਾਲ ਕੋਈ ਹੋਰ ਆਫ ਵਾਈਟ ਵਗੈਰਾ ਕਲਰ ਦੀ ਸਲਵਾਰ ਲਾਉਣਾ ਚਾਹੁੰਦੇ ਹੋ ਤਾਂ ਲਾ ਸਕਦੇ ਹੋ। ਇੱਕੀ ਸੌ ਪੰਜਾਹ ਦੇ ਵਿੱਚ ਸੂਟ ਆਊਗਾ ਜੀ, ਫ੍ਰੀ ਸ਼ਿਪਿੰਗ ਨਾਲ ਆਊਗਾ। ਨੈਕਸਟ ਹੈਗਾ ਇਹ ਵਾਲਾ ਕਲਰ, ਇਹ ਵੀ ਬਹੁਤ ਸੋਹਣਾ ਕਲਰ ਹੈ, ਬੜੇ ਸੋਬਰ ਕਲਰ ਨੇ ਜੀ। ਗੰਗਾ ਬ੍ਰਾਂਡ ਦੇ ਸੂਟ ਨੇ ਜੀ ਇਹ। ਸ਼ੂਸ਼ੀ ਸਿਲਕ ਹੈ, ਸ਼ੂਸ਼ੀ ਸ਼ੂਸ਼ੀ ਸਿਲਕ। ਮੈਂ ਸਾਟਨ ਔਰਗੈਂਜ਼ਾ ਕਹਿ ਰਹੀ ਸੀ, ਸਾਟਨ ਔਰਗੈਂਜ਼ਾ ਨਹੀਂ, ਉਹਦੀ ਵਰਗੀ ਲੁੱਕ ਹੀ ਹੈ ਇਹ ਸਾਟਨ ਔਰਗੈਂਜ਼ਾ ਵਾਲੀ।
ਹੂੰ।
ਮਤਲਬ ਕਿ ਇਹ ਸਾਟਨ ਔਰਗੈਂਜ਼ਾ ਨਹੀਂ ਹੈਗਾ, ਮੈਂ ਕਲੀਅਰ ਕਰਦਾ। ਇਹਦੇ ਉੱਤੇ ਜਿਹੜੀ ਸਟੈਂਪ ਲੱਗੀ ਹੋਈ ਹੈ ਨਾ, ਉਹ ਸ਼ੂਸ਼ੀ ਸਿਲਕ ਦੀ ਲੱਗੀ ਹੋਈ ਹੈ। ਮੈਂ ਤੁਹਾਨੂੰ ਦਿਖਾ ਵੀ ਦਿੰਦੀ ਆ, ਬੀਬੀ ਦਿਖਾਈ, ਬਾਏ ਗੰਗਾ।
ਠੀਕ ਹੈ, ਸਿਲਕ ਦੇ ਵਿੱਚ ਹੈਗਾ ਇਹ ਤੇ ਸੂਟ ਇਹ ਵੀ ਬਹੁਤ ਜ਼ਿਆਦਾ ਸੋਹਣਾ, ਕਲਰ ਬਹੁਤ ਪਿਆਰਾ ਹੈ, ਹਲਕਾ ਜਿਹਾ ਗ੍ਰੀਨ ਦਾ ਟੱਚ ਲੱਗਦਾ ਇਹਦੇ ਵਿੱਚ, ਪਿਸਤਾ ਟਾਈਪ ਜਿਹਾ ਲੱਗਦਾ ਇਹ ਸੂਟ।
ਸਹੀ ਆਈ ਜਾਂਦਾ।
ਹੂੰ ਪ੍ਰਾਈਸ ਹੈਗੀ ਸਾਢੇ ਇੱਕੀ ਸੌ, ਸ਼ਿਪਿੰਗ ਫ੍ਰੀ ਹੋਊਗੀ।
ਰੰਗ ਸਹੀ ਆ।
ਸਰਦਾਰੀ ਸੂਟ ਨੇ ਜੀ ਬਹੁਤ ਜ਼ਿਆਦਾ। ਲਓ ਜੀ, ਇਹ ਸੂਟ ਹੈਗਾ ਜਿਹੜਾ, ਇਹ ਜਾਰਜਟ ਦੇ ਵਿੱਚ ਹੈ ਸੂਟ। ਹਾਂ, ਪਹਿਲਾਂ ਆਪਾਂ ਦੋ ਸੂਟਾਂ ਦੀ ਨਾ ਸ਼ਾਰਟ ਵੀਡੀਓ ਪਾਈ ਸੀਗੀ, ਉਹ ਆਪਣੇ ਨਿਕਲ ਚੁੱਕੇ ਨੇ, ਪਰ ਉਹ ਕਾਫੀ ਡਿਮਾਂਡ 'ਚ ਰਹੇ ਸੀ ਉਹ ਸੂਟ ਵੀ। ਮੈਂ ਟਰਾਈ ਕਰੂੰਗੀ, ਅਗਰ ਉਹ ਸੂਟ ਆਪਾਂ ਨੂੰ ਮਿਲ ਗਏ ਤਾਂ ਬਹੁਤ ਛੇਤੀ ਆਪਾਂ ਵੀਡੀਓ 'ਚ ਦਿਖਾਵਾਂਗੇ ਜੇ ਰੀਸਟਾਕ ਹੋ ਗਏ। ਸੋ ਇਹ ਲਾਈਟ ਗ੍ਰੇ ਜਿਹਾ ਕਲਰ ਹੈਗਾ ਇੱਕ, ਸਿਲਵਰ ਕਲਰ, ਇਹ ਵੀ ਆਪਣੇ ਆਪ 'ਚ ਬਹੁਤ ਸੋਹਣਾ ਔਰ ਇਹਦੇ ਨਾਲ ਕਰੇਪ ਦੀ ਸਲਵਾਰ ਹੈਗੀ ਤਿੰਨ ਮੀਟਰ। ਆ ਜਿਵੇਂ ਹੁਣ ਮੌਸਮ ਚੱਲ ਰਿਹਾ, ਇਹਦੇ ਵਿੱਚ ਇਸ ਤਰ੍ਹਾਂ ਦੇ ਸੂਟ ਬਹੁਤ ਵਧੀਆ ਲੱਗਦੇ ਨੇ। ਆ ਲਓ ਜੀ, ਇਹ ਹੈਗਾ ਜੀ ਇਹਦਾ ਦੁਪੱਟਾ, ਬੜਾ ਪਿਆਰਾ ਦੁਪੱਟਾ, ਬਹੁਤ ਸੋਹਣਾ ਲੱਗਦਾ, ਬਹੁਤ ਸੋਬਰ ਦੁਪੱਟਾ। ਲਓ ਜੀ, ਬਹੁਤ ਸੋਹਣਾ ਸੂਟ ਹੈ ਤੇ ਪ੍ਰਾਈਸ ਇਹਦੀ ਹੈਗੀ ਹੈ ਬਾਈ ਸੌ ਪਚਾਨਵੇਂ, ਫ੍ਰੀ ਸ਼ਿਪਿੰਗ ਨਾਲ ਆਊਗਾ ਸੂਟ ਬਾਈ ਸੌ ਪਚਾਨਵੇਂ ਦੇ ਵਿੱਚ। ਲਓ ਜੀ, ਦੋ ਸੂਟ ਅੱਗੇ ਦਿਖਾਉਂਗੀ ਮਸਲੀਨ ਦੇ, ਰੀਵਾ ਬ੍ਰਾਂਡ ਦੇ ਸੂਟ ਹੋਣਗੇ, ਮਸਲੀਨ ਦੇ ਸੂਟ ਹੋਣੇ ਦੁਪੱਟਿਆਂ ਦੇ ਨਾਲ। ਆ ਲਓ, ਇਹ ਹੈਗਾ ਪ੍ਰਿੰਟ ਇਹਦਾ ਸ਼ਰਟ ਦਾ, ਬਲੂ ਜਿਹਾ ਕਲਰ ਹੈ, ਜਾਮਣੀ ਬਲੂ ਜਿਹਾ, ਇਹ ਰਾਇਲ ਬਲੂ ਜਿਹਾ ਵੀ ਨਹੀਂ ਕਹਿ ਸਕਦੇ ਮੈਨੂੰ ਲੱਗਦਾ ਆਪਾਂ ਇਹਨੂੰ, ਥੋੜਾ ਜਿਹਾ ਜਾਮਣੀ ਦਾ ਟੱਚ ਜਿਹਾ ਵਿੱਚ ਇਹਦੇ।
ਸਹੀ ਆਇਆ।
ਸਹੀ ਹੈ। ਲਓ ਜੀ, ਬਹੁਤ ਸੋਹਣਾ ਸੂਟ ਹੈ, ਕਲਰ ਵੀ ਬਹੁਤ ਸੋਹਣਾ। ਤੇ ਇਹ ਹੈਗੀ ਸਲਵਾਰ ਇਹਦੀ ਸੈਲਫ ਪ੍ਰਿੰਟ, ਜਿਸ ਤਰ੍ਹਾਂ ਸ਼ਰਟ ਦੇ ਵਿੱਚ ਹੈ ਉਦਾਂ ਹੀ ਸਲਵਾਰ ਦੇ ਵਿੱਚ ਹੈ ਔਰ ਮਸਲੀਨ ਇਸ ਤਰ੍ਹਾਂ ਦੀ ਹੈ ਜਿਵੇਂ ਕਰੇਪ ਹੋਵੇ, ਸ਼ਾਈਨ ਬਹੁਤ ਹੈ।
ਹੂੰ। ਹਾਂ, ਚਮ ਚਮਕ ਬਹੁਤ ਹੈ।
ਹਾਂ, ਸ਼ਾਈਨ ਬਹੁਤ ਹੈ। ਨਾਲ ਮਿਲੂਗਾ ਜੀ ਇਹ ਮਸਲੀਨ ਦਾ ਹੀ ਦੁਪੱਟਾ, ਰੀਵਾ ਬ੍ਰਾਂਡ ਦੇ ਵਿੱਚ ਸੂਟ ਹੈਗਾ। ਆ ਲਓ, ਇਹ ਵਾਲਾ ਪ੍ਰਿੰਟ ਹੈ ਦੁਪੱਟੇ ਦਾ। ਆ ਲਓ, ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ, ਕਾਫੀ ਲੰਬਾ ਚੌੜਾ ਦੁਪੱਟਾ ਹੈਗਾ ਤੇ ਪ੍ਰਾਈਸ ਇਹਦੀ ਹੈਗੀ ਹੈ ਇੱਕੀ ਸੌ ਪਚਾਨਵੇਂ, ਇੱਕੀ ਸੌ ਪਚਾਨਵੇਂ ਦੇ ਵਿੱਚ ਸੂਟ ਆ ਜਾਊਗਾ। ਇਹ ਬਲੈਕ ਕਲਰ ਦੇ ਵਿੱਚ ਹੈ ਇੱਕ, ਇਹ ਵੀ ਮਸਲੀਨ ਦੇ ਵਿੱਚ ਹੀ ਹੈ ਸੂਟ, ਸੌਫਟ ਬਹੁਤ ਹੈ ਜੀ ਸੂਟ, ਬੜੇ ਹੀ ਪਿਆਰੇ ਨੇ। ਆ ਲਓ, ਇਹ ਵਾਲਾ ਪ੍ਰਿੰਟ ਸੂਟ ਦਾ, ਠੀਕ ਹੈ। ਤੇ ਇਹ ਹੈਗੀ ਇਹਦੇ ਨਾਲ ਸਲਵਾਰ ਸੈਲਫ ਪ੍ਰਿੰਟ। ਲਓ ਜੀ, ਦੁਪੱਟਾ ਦੇਖੋ, ਦੁਪੱਟਾ ਤਾਂ ਮੂੰਹੋਂ ਬੋਲਦਾ ਹੈ।
ਹੂੰ। ਹੂੰ।
ਆ ਲਓ ਜੀ, ਮਸਲੀਨ ਦਾ ਹੀ ਦੁਪੱਟਾ, ਠੀਕ ਹੈ। ਲਓ ਜੀ,
ਹੂੰ।
ਬਹੁਤ ਸੋਹਣਾ ਸੂਟ, ਪ੍ਰਾਈਸ ਇੱਕੀ ਸੌ ਪਚਾਨਵੇਂ ਰੁਪਏ।
ਚਲੋ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।